ਕਿ ਵੀਡੀਓ ਕੱਟ-ਕੱਟ ਕੇ ਮਤਲਬ ਵਿਖਾ ਰਹੇ ਆ। ਬਾਕੀ ਜੋ ਪਹਿਲਾਂ ਦੀ ਜਿਹੜੀ ਅਸਲੀ ਵੀਡੀਓ ਵਾ, ਮੰਨ ਲਓ ਜਿਹੜੀ ਅਰਦਾਸ ਦੀ ਵੀਡੀਓ ਵਾ, ਉਹਦੇ ਵਿੱਚ ਇਹ ਲਿਆ ਨਹੀਂ ਰਹੇ। ਇਹ ਸਿਰਫ ਉਹ ਮਤਲਬ ਕੱਟ ਕੇ ਜਿਹੜੀ ਕਰ ਰਹੇ, ਕਿਉਂਕਿ ਜਿਹੜਾ ਨਿਸ਼ਾਨ ਸਾਹਿਬ ਇਹਨਾਂ ਗੱਡਿਆ ਹੀ ਜ਼ਿਆਦਾ ਡੂੰਘਾ ਸੀ ਕਿ ਉਹ ਪੁੱਟਿਆ ਨਾ ਜਾਵੇ, ਇਸ ਕਰਕੇ ਜਿਹੜਾ ਟਰੈਕਟਰ ਦਾ ਸਾਨੂੰ ਆਸਰਾ ਲੈਣਾ ਪਿਆ ਵਾ। ਬਾਕੀ ਇਹੋ ਜਿਹੀ ਕੋਈ ਉਲੰਘਣਾ ਨਹੀਂ ਕੀਤੀ, ਮਰਿਆਦਾ ਦੇ ਅਨੁਸਾਰ ਹੀ ਕੰਮ ਹੋਇਆ ਵਾ। ਇਹ ਘਟਨਾ ਕੋਈ ਮਤਲਬ ਮਾੜੀ ਨਹੀਂ ਹੋਈ। ਮਤਲਬ ਅਸੀਂ ਜਿਹੜਾ ਮਤਲਬ ਨਿਸ਼ਾਨ ਸਾਹਿਬ ਪੁੱਟਿਆ ਨਾ, ਉਹ ਅਸੀਂ ਮਰਿਆਦਾ ਨਾਲ ਹੀ ਪੁੱਟਿਆ ਵਾ। ਬਾਕੀ ਆਪਾਂ ਮਤਲਬ ਆ ਬਿਲਕੁਲ ਮਰਿਆਦਾ ਨਾਲ ਪੁੱਟ ਕੇ ਆਪਾਂ ਉਹਨੂੰ ਗੁਰਦੁਆਰਾ ਸਾਹਿਬ ਚੜ੍ਹਾ ਕੇ ਆਏ ਆ।
ਬਿਲਕੁਲ ਬੇਅਦਬੀ ਹੋਈ ਆ ਉਹਦੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਸੋਸ਼ਲ ਮੀਡੀਆ ਤੇ ਤੁਸੀਂ ਵੀ ਵਾਇਰਲ ਹੁੰਦੀ ਹੋਈ ਵੀਡੀਓ ਦੇਖੀ ਹੋਵੇਗੀ, ਜੋ ਕਿ ਦੋਸਤੋ ਪਿੰਡ guru ki vaddali ਦੀ ਦੱਸੀ ਜਾ ਰਹੀ ਹੈ, ਜਿੱਥੇ ਦੋਸਤੋ ਪਿੰਡ ਦੇ ਲੋਕਾਂ ਵੱਲੋਂ ਨਿਸ਼ਾਨ ਸਾਹਿਬ ਪੁੱਟਿਆ ਜਾ ਰਿਹਾ ਹੈ ਅਤੇ ਇਸ ਮਾਮਲੇ ਨੂੰ ਲੈ ਕੇ ਦੋਸਤੋ ਸਿੱਖ ਜਥੇਬੰਦੀਆਂ ਦੇ ਵਿੱਚ ਵੀ ਭਾਰੀ ਰੋਸ ਦੇਖਣ ਨੂੰ ਮਿਲਿਆ ਹੈ। ਜੋ ਦੋਸਤੋ ਪਿੰਡ ਦੇ ਲੋਕਾਂ ਦੀ ਨਿਸ਼ਾਨ ਸਾਹਿਬ ਪੁੱਟਦਿਆਂ ਦੀ ਵੀਡੀਓ ਵਾਇਰਲ ਹੋ ਰਹੀ ਹੈ, ਇਸ ਮਾਮਲੇ ਨੂੰ ਲੈ ਕੇ ਦੋਸਤੋ ਹੁਣ ਪਿੰਡ guru ki vaddali ਦੇ ਲੋਕਾਂ ਦਾ ਬਿਆਨ ਸਾਹਮਣੇ ਆਇਆ ਹੈ। ਕੀ ਹੈ ਦੋਸਤੋ ਪੂਰਾ ਮਾਮਲਾ, ਆਓ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਬਾਕੀ ਵੀਡੀਓ ਕੱਟ-ਕੱਟ ਕੇ ਮਤਲਬ ਵਿਖਾ ਰਹੇ ਆ। ਬਾਕੀ ਜੋ ਪਹਿਲਾਂ ਦੀ ਜਿਹੜੀ ਅਸਲੀ ਵੀਡੀਓ ਵਾ, ਮੰਨ ਲਓ ਜਿਹੜੀ ਅਰਦਾਸ ਦੀ ਵੀਡੀਓ ਵਾ, ਉਹਦੇ ਵਿੱਚ ਇਹ ਲਿਆ ਨਹੀਂ ਰਹੇ। ਇਹ ਸਿਰਫ ਉਹ ਮਤਲਬ ਕੱਟ ਕੇ ਜਿਹੜੀ ਕਰ ਰਹੇ, ਕਿਉਂਕਿ ਜਿਹੜਾ ਨਿਸ਼ਾਨ ਸਾਹਿਬ ਇਹਨਾਂ ਗੱਡਿਆ ਹੀ ਜ਼ਿਆਦਾ ਡੂੰਘਾ ਸੀ ਕਿ ਉਹ ਪੁੱਟਿਆ ਨਾ ਜਾਵੇ, ਇਸ ਕਰਕੇ ਜਿਹੜਾ ਟਰੈਕਟਰ ਦਾ ਸਾਨੂੰ ਆਸਰਾ ਲੈਣਾ ਪਿਆ ਵਾ। ਬਾਕੀ ਇਹੋ ਜਿਹੀ ਕੋਈ ਉਲੰਘਣਾ ਨਹੀਂ ਕੀਤੀ, ਮਰਿਆਦਾ ਦੇ ਅਨੁਸਾਰ ਹੀ ਕੰਮ ਹੋਇਆ ਵਾ। ਇਹ ਘਟਨਾ ਕੋਈ ਮਤਲਬ ਮਾੜੀ ਨਹੀਂ ਹੋਈ। ਮਤਲਬ ਅਸੀਂ ਜਿਹੜਾ ਮਤਲਬ ਨਿਸ਼ਾਨ ਸਾਹਿਬ ਪੁੱਟਿਆ ਨਾ, ਉਹ ਅਸੀਂ ਮਰਿਆਦਾ ਨਾਲ ਹੀ ਪੁੱਟਿਆ ਵਾ। ਬਾਕੀ ਆਪਾਂ ਮਤਲਬ ਆ ਬਿਲਕੁਲ ਮਰਿਆਦਾ ਨਾਲ ਪੁੱਟ ਕੇ ਆਪਾਂ ਉਹਨੂੰ ਗੁਰਦੁਆਰਾ ਸਾਹਿਬ ਚੜ੍ਹਾ ਕੇ ਆਏ ਆ।
ਬਿਲਕੁਲ ਬੇਅਦਬੀ ਹੋਈ ਆ ਉਹਦੀ। ਉਹਨਾਂ ਕੀਤੀ ਆ ਲਾਉਣ ਵਾਲਿਆਂ ਨੇ, ਪੁੱਟਣ ਵਾਲਿਆਂ ਬਿਲਕੁਲ ਉਹਨੇ ਅਰਦਾਸਾਂ ਕਰਕੇ ਮਹਾਰਾਜ ਨੂੰ ਯਾਦ ਕਰਕੇ ਤੇ ਫੇਰ ਅਸਾਂ ਉਤਾਰਿਆ ਰੁਮਾਲਾ ਉਹਦਾ ਤੇ ਫੇਰ ਅਸੀਂ ਉਖਾੜਿਆ ਉੱਥੋਂ।
ਕੋਈ ਨਿਸ਼ਾਨ ਸਾਹਿਬ ਦੀ ਬੇਅਦਬੀ ਨਹੀਂ ਕੀਤੀ ਗਈ। ਕਾਇਦਾ ਮਰਿਆਦਾ ਅਨੁਸਾਰ ਸਿੰਘ ਸਭਾ ਨੇ ਅਰਦਾਸ ਕਰਕੇ ਉੱਥੋਂ ਤੇ ਉਹਦਾ ਨਿਸ਼ਾਨ ਸਾਹਿਬ ਲਾਹਿਆ ਗਿਆ ਏ।
ਅੱਜ ਜਿਹੜੀ ਇਹ ਘਟਨਾ ਹੋਈ ਆ, ਇਹ ਘਟਨਾ ਕੋਈ ਮਤਲਬ ਮਾੜੀ ਨਹੀਂ ਹੋਈ। ਮਤਲਬ ਅਸੀਂ ਜਿਹੜਾ ਮਤਲਬ ਨਿਸ਼ਾਨ ਸਾਹਿਬ ਪੁੱਟਿਆ ਨਾ, ਉਹ ਅਸੀਂ ਮਰਿਆਦਾ ਨਾਲ ਹੀ ਪੁੱਟਿਆ ਵਾ। ਬਾਕੀ ਆਪਾਂ ਮਤਲਬ ਆ ਬਿਲਕੁਲ ਮਰਿਆਦਾ ਨਾਲ ਪੁੱਟ ਕੇ ਆਪਾਂ ਉਹਨੂੰ ਗੁਰਦੁਆਰਾ ਸਾਹਿਬ ਚੜ੍ਹਾ ਕੇ ਆਏ ਆ। ਤੇ ਬਾਕੀ ਜਿਹੜਾ ਇਹ ਵਿੱਚ ਵੀਡੀਓ ਦੇ ਵਿੱਚ ਵਾਇਰਲ ਹੋ ਰਿਹਾ ਜੀ, ਇਹ ਜਥੇਬੰਦੀਆਂ ਕਰਾ ਰਹੀਆਂ ਆ, ਇਹਦੇ ਵਿੱਚ ਕਿਸੇ ਵੀ ਜਥੇਬੰਦੀ ਦਾ ਨਹੀਂ ਰੋਲ ਹੈਗਾ ਕਿ ਇਹ ਕਿਸਾਨ ਜਥੇਬੰਦੀ ਨੇ ਨਹੀਂ ਸਾਥ ਦਿੱਤਾ। ਇਹ ਸਿਰਫ ਪਿੰਡ ਵੱਲੋਂ ਜੋ ਕੁਝ ਹੋਇਆ ਪਿੰਡ ਵੱਲੋਂ ਹੀ ਹੋਇਆ ਵਾ ਤੇ ਇਹ ਕਿਸਾਨ ਜਥੇਬੰਦੀਆਂ ਨੂੰ ਬਦਨਾਮ ਕਰਨ ਦਾ ਕਰਕੇ ਜਿਹੜੀ ਸਾਜ਼ਿਸ਼ ਚੱਲ ਰਹੀ ਆ। ਤੇ ਮੈਂ ਤੇ ਇਹੋ ਹੀ ਕਹਿ ਰਿਹਾ ਵਾਂ ਕਿ ਬਾਕੀ ਜੋ ਵੀ ਹੋਇਆ ਵਾ ਨਾ, ਇਹ ਬਿਲਕੁਲ ਮਰਿਆਦਾ ਅਨੁਸਾਰ ਹੀ ਹੋਇਆ ਵਾ। ਬਾਕੀ ਵੀਡੀਓ ਕੱਟ-ਕੱਟ ਕੇ ਮਤਲਬ ਵਿਖਾ ਰਹੇ ਆ। ਬਾਕੀ ਜੋ ਪਹਿਲਾਂ ਦੀ ਜਿਹੜੀ ਅਸਲੀ ਵੀਡੀਓ ਵਾ, ਮੰਨ ਲਓ ਜਿਹੜੀ ਅਰਦਾਸ ਦੀ ਵੀਡੀਓ ਵਾ, ਉਹਦੇ ਵਿੱਚ ਇਹ ਲਿਆ ਨਹੀਂ ਰਹੇ। ਇਹ ਸਿਰਫ ਉਹ ਮਤਲਬ ਕੱਟ ਕੇ ਜਿਹੜੀ ਕਰ ਰਹੇ, ਕਿਉਂਕਿ ਜਿਹੜਾ ਨਿਸ਼ਾਨ ਸਾਹਿਬ ਇਹਨਾਂ ਗੱਡਿਆ ਹੀ ਜ਼ਿਆਦਾ ਡੂੰਘਾ ਸੀ ਕਿ ਉਹ ਪੁੱਟਿਆ ਨਾ ਜਾਵੇ, ਇਸ ਕਰਕੇ ਜਿਹੜਾ ਟਰੈਕਟਰ ਦਾ ਸਾਨੂੰ ਆਸਰਾ ਲੈਣਾ ਪਿਆ ਵਾ। ਬਾਕੀ ਇਹੋ ਜਿਹੀ ਕੋਈ ਉਲੰਘਣਾ ਨਹੀਂ ਕੀਤੀ, ਮਰਿਆਦਾ ਦੇ ਅਨੁਸਾਰ ਹੀ ਕੰਮ ਹੋਇਆ ਵਾ। ਬਸ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ।
ਕਾਰਪੋਰੇਸ਼ਨ ਦੀ ਜ਼ਮੀਨ ਆ, ਪਹਿਲੋਂ ਪੰਚਾਇਤ ਦੀ ਸੀ, ਪੰਚਾਇਤ ਤੋਂ ਮੁੜ ਕੇ ਕਾਰਪੋਰੇਸ਼ਨ ਬਣ ਗਈ, ਕਾਰਪੋਰੇਸ਼ਨ ਕੋਲ ਚਲੇ ਗਈ। ਅਸੀਂ ਉਦੋਂ ਤੋਂ ਵਾਹਕ ਹਾਂ 64-65 ਤੋਂ।
ਪੰਚਾਇਤ ਦੇ ਵੇਲੇ ਤੋਂ ਲੈ ਕੇ ਇਹ ਅੱਜ ਆਹ 18/19 ਦੀ ਜਮਾਬੰਦੀ ਆ, ਇਹ ਵੀ ਸਾਡੇ ਨਾਂ ਆ, ਨਵੀਂ ਜਿਹੜੀ ਬਣੀ ਆ। ਤੇ ਇਹ ਜਿਹੜੇ ਲੋਕ ਨੇ ਸਾਡਾ ਆਹ ਵੇਖੋ ਕਾਰਪੋਰੇਸ਼ਨ ਨਾਲ ਕੇਸ ਚੱਲਦਾ, ਜਾਂ ਕਾਰਪੋਰੇਸ਼ਨ ਮਾਲਕ ਆ ਜਾਂ ਅਸੀਂ ਮਾਲਕ ਆ। ਜਿੰਨਾ ਚਿਰ ਵਾਹੁੰਦੇ ਆ ਅਸੀਂ ਮਾਲਕ ਆ, ਜਦੋਂ ਕਾਰਪੋਰੇਸ਼ਨ ਦੇ ਹੱਕ 'ਚ ਹੋ ਜਾਊਗਾ ਫਿਰ ਕਾਰਪੋਰੇਸ਼ਨ ਮਾਲਕ ਆ। ਤੀਜੇ ਬੰਦੇ ਦਾ ਤੇ ਕੋਈ ਉਹਦੇ ਵਿੱਚ ਦਖਲ ਅੰਦਾਜ਼ੀ ਨਹੀਂ ਗੀ। ਇਹ ਲੋਕ ਜਿਹੜੇ ਨੇ 2 ਮਹੀਨੇ ਹੋ ਗਏ ਆ, 1.5 ਮਹੀਨਾ, ਇਹਨਾਂ ਨੇ ਆ ਰਾਤ ਆਣ ਕੇ ਜਾਂ 11:30 ਵਜੇ ਤੇ ਨਿਸ਼ਾਨ ਸਾਹਿਬ ਕੱਢ ਦਿੱਤਾ। ਪੈਲੀ ਵਗੀ 'ਚ ਗੋਡੇ ਗੋਡੇ ਪੱਠੇ ਹੋਏ ਆ, ਵਿੱਚ ਲਿਆ ਕੇ ਨਿਸ਼ਾਨ ਸਾਹਿਬ ਕੱਢ ਦਿੱਤਾ ਤੇ ਕਹਿੰਦੇ ਅਸੀਂ ਮਾਲਕ ਆ ਜੀ। ਉਹ ਜਿਹੜੇ ਪੱਠੇ ਸੀ ਉਹ ਵੀ ਪੁੱਟ ਦਿੱਤੇ ਹੱਥਾਂ ਨਾਲ ਹੀ। ਤੇ ਹੁਣ ਅਸੀਂ akal takhat sahib ਕੋਲ ਵੀ ਗਏ ਹਾਂ, ਕਾਰਪੋਰੇਸ਼ਨ ਕੋਲ ਵੀ ਗਏ ਹਾਂ, ਸ਼੍ਰੋਮਣੀ ਕਮੇਟੀ ਕੋਲ ਵੀ ਗਏ ਹਾਂ ਤੇ ਕੋਈ ਸਾਡੀ ਸੁਣਵਾਈ ਨਹੀਂ ਹੋਈ। ਬਾਕੀ ਦੂਜੀ ਜਿਹੜੀ ਗੱਲ ਆ, ਇਹਦੇ ਵਿੱਚ ਇਹ ਪਿੰਡ ਵਾਲਿਆਂ ਦਾ ਸਾਰਿਆਂ ਦਾ ਸਹਿਯੋਗ ਆ ਤੇ ਕਿਸੇ ਜਥੇਬੰਦੀ ਦਾ ਸਹਿਯੋਗ ਨਹੀਂ ਵੀ ਕਿਸੇ ਜਥੇਬੰਦੀ ਨੇ ਦਖਲ ਦਿੱਤਾ ਹੋਵੇ। ਅਸੀਂ ਆਪ ਪਿੰਡ ਵਾਲੇ ਜਿਹੜੇ ਅਸੀਂ ਆਪ ਜਾ ਕੇ ਨਿਸ਼ਾਨ ਸਾਹਿਬ ਫਿਰ ਢਾਇਆ ਕੱਢਿਆ, ਉਹ ਵੀ ਅਰਦਾਸ ਕਰਕੇ ਮਰਿਆਦਾ ਅਨੁਸਾਰ ਲਾਇਆ। ਕੋਈ ਇਹਦੇ ਵਿੱਚ ਕਿਸੇ ਦਾ ਦਖਲ ਨਹੀਂ ਗਾ ਬਾਹਰ ਦੇ ਦਾ। ਅਸੀਂ ਪਿੰਡ ਵਾਸੀ ਆ ਜਿਹੜੇ ਜਾਂ ਜ਼ਮੀਨ ਵਾਹੁੰਦੇ ਆ ਜਿਹੜੇ, ਅਸੀਂ ਉਹਦੇ ਵਿੱਚ ਦਖਲਅੰਦਾਜ਼ੀ ਸਾਡੀ ਆ।
ਤੁਸੀਂ ਕਿੰਨੇ ਸਮੇਂ ਤੋਂ ਇਹ ਜ਼ਮੀਨ ਵਾਹ ਰਹੇ ਹੋ?
ਇਹ ਆ ਵੇਖੋ ਜੀ ਜ਼ਮੀਨ ਆਪ 73 74 ਦੀ ਤੇ ਆ ਗਰਦੌਰੀ ਆ। ਆ ਵੇਖੋ 73 74 ਤੋਂ ਲੈ ਕੇ ਅੱਜ ਤੱਕ ਸਾਡੇ ਨਾਂ ਗਰਦੌਰੀ ਆ ਜ਼ਮੀਨ ਦੀ, ਤੇ ਵਾਹੁੰਦੇ ਵੀ ਅਸੀਂ ਆ। ਹਾਂਜੀ, ਫਸਲ ਤਿਆਰ ਖਲੋਤਾ ਹੁਣ।
ਕੌਣ ਉਹ ਲੋਕ ਨੇ ਜਿਹੜਾ ਇਸ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦੇ ਨੇ?
ਇੱਥੋਂ ਪਿੰਡ ਦੇ ਹੀ ਆ ਉਹ। ਨਾਂ ਤੇ ਵੇਖੋ ਜੀ akal takhat sahib ਨੂੰ, ਨਾ ਉਹ guru granth sahib ਨੂੰ ਮੰਨਣ ਵਾਲੇ ਆ। ਤੀਜਾ ਪੰਥ ਆ ਜਿਨ੍ਹਾਂ ਨੇ ਉਹ ਕਾਲੀਆਂ ਜਿਹੀਆਂ ਪੱਗਾਂ ਬੱਧੀਆਂ। ਕੋਈ ਉਹ ਕਦੇ ਉਹਨਾਂ ਗੁਰਦੁਆਰੇ ਮੱਥਾ ਨਹੀਂ ਟੇਕਿਆ, ਕਦੇ ਗੁਰਦੁਆਰਿਓਂ ਪ੍ਰਸ਼ਾਦ ਨਹੀਂ ਗਾ ਲਿਆ। ਉਹ ਆਪਣੇ ਆਪ ਨੂੰ ਪੰਥਕ ਹੀ ਸਮਝਦੇ ਆ ਤੇ ਉਹ ਆਂਹਦੇ ਆ ਵੀ ਅਸੀਂ ਜੋ ਹੈਗੇ ਆ ਅਸੀਂ ਆ ਪੰਥ ਦੇ ਮਾਲਕ ਆ ਅਸੀਂ।
ਪਹਿਲਾਂ ਵੀ ਕਦੀ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਇੱਥੇ ਨਿਸ਼ਾਨ ਸਾਹਿਬ ਲਾਉਣ ਦੀ?
ਹਾਂ, ਕੀਤੀ ਆ ਜੀ, ਬੜੀ ਵਾਰਾਂ ਸਾਨੂੰ ਧਮਕੀਆਂ ਦਿੱਤੀਆਂ, ਪਰ ਫਿਰ ਵੀ ਅਸੀਂ ਜਰਦੇ ਰਹੇ ਹਾਂ। ਹੁਣ ਵੀ ਅਸੀਂ ਬੜੀ ਸਹਿਣਸ਼ੀਲਤਾ ਰੱਖੀ ਆ, 1.5-2 ਮਹੀਨੇ ਸਹਿਣਸ਼ੀਲਤਾ ਰੱਖੀ ਆ ਵੀ ਨਹੀਂ, ਨਿਸ਼ਾਨ ਸਾਹਿਬ ਨੂੰ ਨਹੀਂ ਛੇੜਨਾ। ਅਸੀਂ ਬਾਹਰ akal takhat sahib, Shiromani committee, corporation ਸਾਰਿਆਂ ਦੇ ਭੱਜ ਨੱਸ ਕੀਤੀ ਆ, ਪਰ ਅਸੀਂ ਉੱਥੇ ਨਿਸ਼ਾਨ ਸਾਹਿਬ ਨੂੰ ਨਹੀਂ ਹੱਥ ਲਾਇਆ ਜਾ ਕੇ।
ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਨਿਸ਼ਾਨ ਸਾਹਿਬ ਲੱਗੇ ਨੂੰ ਕਾਫੀ ਸਮਾਂ ਹੋ ਗਿਆ ਸੀ, ਪਹਿਲਾਂ ਕਿਉਂ ਨਹੀਂ ਤੁਸੀਂ ਉਸ ਨੂੰ ਉੱਥੋਂ ਲਾਹੁਣ ਦੀ ਕੋਸ਼ਿਸ਼ ਕੀਤੀ?
ਪਹਿਲੋਂ ਇਸ ਤਰ੍ਹਾਂ ਜੀ ਕੋਈ ਲੀਡਰ ਜਿਹੜੇ ਸੀ ਨਾ ਸਾਡੀਆਂ ਜਥੇਬੰਦੀਆਂ ਦੇ, ਆਪਣਾ ਆਮ ਆਦਮੀ ਸਮਝ ਲਓ, ਕਾਂਗਰਸ ਸਮਝ ਲਓ, ਅਕਾਲੀ ਸਮਝ ਲਓ, ਉਹਨਾਂ ਦੇ ਮਗਰ ਹੀ ਤੁਰੇ ਫਿਰਦੇ ਰਹੇ ਆ ਵੀ ਸਹਿਣਸ਼ੀਲਤਾ ਨਾਲ ਜਿਹੜਾ ਕੰਮ ਹੋ ਜੇ ਉਹ ਚੰਗਾ।
ਉਹਦਾ ਜਵਾਬ ਅਸੀਂ
ਅਸੀਂ ਲੜਾਈ ਵਾਲੇ ਪਾਸੇ ਜਾ ਕੇ ਖੁਸ਼ ਨਹੀਂ। ਮੁੱਢ ਤੋਂ ਹੀ ਸਾਡਾ ਰਿਕਾਰਡ ਆ, ਕਦੇ ਅਸੀਂ ਅੱਜ ਤੱਕ ਨਾ ਸਾਡਾ ਵੱਡਾ ਮਾਂ-ਬਾਪ ਨਾ ਕੋਈ ਨਾ ਅਸੀਂ ਕਦੇ ਅਸੀਂ ਥਾਣੇ ਦਾ ਮੂੰਹ ਨਹੀਂ ਵੇਖਿਆ।
ਕਹਿਣ ਦਾ ਮਤਲਬ ਇਹ ਹੈ ਜਿਹੜਾ ਉਸ ਦਿਨ ਤੁਸੀਂ ਨਿਸ਼ਾਨ ਸਾਹਿਬ ਜਿਹੜਾ ਉਤਾਰਿਆ ਗਿਆ, ਉਸ ਨੂੰ ਤੁਲ ਦਿੱਤਾ ਗਿਆ ਜਾਂ ਬੁੱਝ ਕੇ ਇਸ ਤਰ੍ਹਾਂ ਵੀਡੀਓ ਵਾਇਰਲ ਕੀਤੀ ਗਈ?
ਨਹੀਂ, ਵੀਡੀਓ ਤੇ ਬਣਾਈਆਂ ਮੁੰਡਿਆਂ ਨੇ ਵੀਡੀਓ ਵੈਸੇ, ਪਰ ਸਾਡਾ ਕੋਈ ਇਹਦੇ ਵਿੱਚ ਰੋਲ ਨਹੀਂ ਗਾ ਵੀ ਅਸੀਂ ਵੀਡੀਓ ਬਣਾ ਕੇ ਤੇ ਲੋਕਾਂ ਦੇ ਵਿੱਚ ਪ੍ਰਚਾਰ ਕਰੀਏ ਜਾਂ ਉਹ ਕਰੀਏ ਜੋ ਕਰੀਏ, ਅਸੀਂ ਇਹੋ ਜਿਹਾ ਚਾਰਾ ਨਹੀਂ ਕੀਤਾ।
ਕਿਉਂਕਿ ਵੀ ਜਿਵੇਂ ਵੀਡੀਓ ਵਾਇਰਲ ਹੁੰਦੀ, ਉਹਦੇ ਵਿੱਚ ਕਿਹਾ ਜਾ ਰਿਹਾ ਕਿ ਇੱਕ ਨਿਸ਼ਾਨ ਸਾਹਿਬ ਦੀ ਬੇਅਦਬੀ ਕੀਤੀ ਜਾ ਰਹੀ ਹੈ। ਇਸ ਮਾਮਲੇ 'ਚ ਤੁਹਾਡਾ ਹੀ ਕਹਿਣਾ ਵੀ ਤੁਹਾਡੇ ਵੱਲੋਂ ਮਰਿਆਦਾ ਅਨੁਸਾਰ ਉਤਾਰਿਆ ਗਿਆ, ਜਿਵੇਂ ਕਿ ਨਿਸ਼ਾਨ ਸਾਹਿਬ ਉੱਥੇ ਲੱਗਾ ਹੋਇਆ ਸੀ, ਕਿ ਉੱਥੇ ਉਹ ਸਹੀ ਲੱਗਾ ਹੋਇਆ ਸੀ ਜਾਂ ਨਹੀਂ ਲੱਗਾ? ਉਹਦੀ ਦੇਖਭਾਲ ਸਹੀ ਸੀ?
ਨਹੀਂ ਜੀ, ਬਿਲਕੁਲ ਬਿਲਕੁਲ ਬੇਅਦਬੀ ਹੋਈ ਆ ਉਹਦੀ, ਉਹਨਾਂ ਕੀਤੀ ਆ ਲਾਉਣ ਵਾਲਿਆਂ ਨੇ। ਪੰਜ ਕਕਾਰੀ ਸਿੰਘ ਸਾਹਿਬ ਆ, ਉਹਨੇ ਅਰਦਾਸਾਂ ਕਰਕੇ ਮਹਾਰਾਜ ਨੂੰ ਯਾਦ ਕਰਕੇ ਤੇ ਫੇਰ ਅਸਾਂ ਉਤਾਰਿਆ ਰੁਮਾਲਾ ਉਹਦਾ, ਤੇ ਫੇਰ ਅਸੀਂ ਉਖਾੜਿਆ ਉੱਥੋਂ। ਉਖਾੜ ਕੇ ਅਸੀਂ ਉਹਨੂੰ ਥੱਲੇ ਨਹੀਂ ਭੁੰਜੇ ਵੀ ਨਹੀਂ ਰੱਖਿਆ, ਮੋਢਿਆਂ ਤੇ ਚੁੱਕ ਕੇ ਅਸੀਂ ਬੋੜੀ ਸਾਹਿਬ ਗੁਰਦੁਆਰਾ ਸਾਡੇ ਲਾਗੇ ਉੱਥੇ ਜ਼ਮੀਨ ਤੇ ਉੱਥੇ ਛੱਡ ਕੇ ਆਏ ਹਾਂ।
ਹੁਣ ਕੀ ਮੰਗ ਕਰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹੁਣ ਇਹ ਮੰਗ ਕਰਦੇ ਹਾਂ ਸਾਨੂੰ ਇਨਸਾਫ ਮਿਲਣਾ ਚਾਹੀਦਾ, ਸਾਡੀ ਜਿਹੜੀ ਜ਼ਮੀਨ ਆ ਬਿਲਕੁਲ ਕੋਈ ਦਖਲ ਅੰਦਾਜ਼ੀ ਨਾ ਕਰੇ ਸਾਡਾ। ਹਾਂ, ਕੇਸ ਸਾਡਾ ਚੱਲਦਾ ਕਾਰਪੋਰੇਸ਼ਨ ਦਾ, ਉਹ ਕਾਰਪੋਰੇਸ਼ਨ ਦੇ ਹੱਕ 'ਚ ਹੋ ਜਾਵੇ, ਉਹ ਸਾਡੇ ਹੱਕ 'ਚ ਹੋ ਜਾਵੇ, ਉਹ ਦੋਵੇਂ ਤਰ੍ਹਾਂ ਅਸੀਂ ਲੜ ਰਹੇ ਹਾਂ। ਇਹ ਤਕਰੀਬਨ 15-20 ਸਾਲ ਦੀ ਗੱਲ ਹੈ, ਲੜਾਈ ਸਾਡੀ ਕਾਰਪੋਰੇਸ਼ਨ ਨਾਲ ਚੱਲਦੀ ਆ, ਕਦੇ ਉਹ ਜਿੱਤ ਜਾਂਦੇ, ਕਦੇ ਅਸੀਂ ਜਿੱਤ ਜਾਂਦੇ ਹਾਂ।
ਸਿੱਧਾ ਕਹਿਣਾ ਚਾਹੁੰਦੇ ਕਿ ਦੂਜੀ ਕੋਈ ਧਿਰ ਕਬਜ਼ਾ ਕਰਨਾ ਚਾਹੁੰਦੀ ਸੀ?
ਕਬਜ਼ਾ ਕਰਨਾ ਚਾਹੁੰਦੀ ਆ, ਬਿਲਕੁਲ ਕਬਜ਼ੇ ਵਾਸਤੇ ਲਾਇਆ ਨਿਸ਼ਾਨ ਸਾਹਿਬ ਜੀ। ਬੇਅਦਬੀ ਵਾਲੀ ਗੱਲ, ਅਸੀਂ akal takhat sahib ਗਏ ਆ, ਸਿੰਘ ਸਾਹਿਬ ਨੇ ਸਾਨੂੰ ਦਿੱਤੇ ਆ ਹੁਕਮਨਾਮੇ ਵੀ, ਸੰਨ 1904, ਸੰਨ 1909, ਸੰਨ 1915, ਇਹ ਤਿੰਨ ਹੁਕਮਨਾਮੇ ਜੋ ਜਾਰੀ ਕੀਤੇ ਆ, ਸਾਡੇ ਕੋਲ ਹੈਗੇ ਆ, ਹੁਣ ਇਸ ਟਾਈਮ ਤੇ ਮਿਲੇ ਨਹੀਂ ਤੇ ਲਿਆਂਦੇ ਆ। ਉਹਨਾਂ ਨੇ ਬਿਲਕੁਲ ਆਖਿਆ ਵੀ ਜਿਹੜਾ ਰੜਾ ਥਾਂ ਜਾਂ ਕਬਜ਼ੇ ਦੇ ਤੌਰ ਤੇ ਜਾਂ ਕਿਸੇ ਵੀ ਤਰ੍ਹਾਂ ਜਾਂ guru granth sahib ਦੀ ਹਾਜ਼ਰੀ ਤੋਂ ਬਿਨਾਂ ਨਿਸ਼ਾਨ ਸਾਹਿਬ ਨਹੀਂ ਲਾਇਆ ਜਾ ਸਕਦਾ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਪਿੰਡ guru ki vaddali ਦੇ ਲੋਕਾਂ ਨੇ ਜੋ ਇਹ ਨਿਸ਼ਾਨ ਸਾਹਿਬ ਪੁੱਟਿਆ ਹੈ, ਇਸ ਪੂਰੇ ਘਟਨਾਕ੍ਰਮ ਨੂੰ ਲੈ ਕੇ ਦੋਸਤੋ ਜੋ ਵੀ ਪਿੰਡ ਵਾਲਿਆਂ ਨੇ ਆਪਣਾ ਪੱਖ ਰੱਖਿਆ ਹੈ, ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।